ਗੋਬਿੰਦ ਸਿੰਘ ਜੀ ਲੌਂਗੋਵਾਲ, ਜੋ ਤੁਹਾਡੇ ਹਲਕੇ ਦੇ ਮੁੱਖ ਸੇਵਾਦਾਰ ਨੇ, ਔਰ ਸਾਹਿਬ ਉਸ ਤੋਂ ਬਾਅਦ ਗੁਰੂ ਮਹਾਰਾਜ ਦੀ ਕਿਰਪਾ ਨਾਲ ਭਾਈ ਗੋਬਿੰਦ ਸਿੰਘ ਲੌਂਗੋਵਾਲ ਲਗਾਤਾਰ ਸੇਵਾ ਨਿਭਾ ਰਹੇ ਨੇ। ਬਹੁਤ ਹਰਮਨ ਪਿਆਰੇ ਨੇਤਾ ਨੇ ਤੁਹਾਡੇ, ਔਰ ਮੇਰੇ ਪਿਤਾ ਜੀ ਨਾਲ ਬਹੁਤ ਵੱਡਾ ਪ੍ਰੇਮ ਸੀ। ਸਾਡੇ ਸਵਰਗਵਾਸੀ ਜਥੇਦਾਰ ਗਾਜਾ ਸਿੰਘ ਸਾਹਮਣੇ ਬੈਠੇ ਪੰਥ ਦੀ ਰੀੜ੍ਹ ਦੀ ਹੱਡੀ। ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਇਸ ਹਲਕੇ ਦੇ ਅੰਦਰ ਹੈ, ਅਸੀਂ ਤਿੰਨ ਹਲਕੇ ਕੱਢ ਕੇ ਆਏ ਹਾਂ। ਮੇਰਾ ਖਿਆਲ ਹੈ ਸਭ ਤੋਂ ਉੱਤਮ ਹਲਕਾ ਇਹ ਹੈ। ਮੈਨੂੰ ਪੂਰਾ ਯਕੀਨ ਹੈ, ਸਾਰਿਆਂ ਦੇ ਮੈਂ ਰੂਹਾਂ ਦੇ ਦਰਸ਼ਨ ਕਰ ਲਏ। ਇੱਕ ਮੇਰੀ ਬੇਨਤੀ ਹੈ, ਇਹ ਨਾ ਕਿਹਾ ਕਰੋ ਅੱਜ ਤੋਂ ਬਾਅਦ ਅੱਜ ਵੀ ਸਾਡਾ ਲਹਿਰਾ ਹਲਕਾ ਕਮਜ਼ੋਰ ਹੈ। ਲਹਿਰਾ ਹਲਕਾ ਜ਼ਿਲ੍ਹਾ SANGRUR ਦੇ ਪੰਜ ਵਿਧਾਨ ਸਭਾ ਹਲਕਾ ਦੇ ਸਭ ਤੋਂ ਉੱਪਰ ਹੈ। ਇਹ ਮੈਂ ਗੱਲ ਨਹੀਂ ਕਹਿ ਸਕਦਾ, ਕਿਉਂਕਿ ਦੇਖੋ, ਮੈਂ ਵੀ ਛੋਟੇ ਹੁੰਦੇ ਦੇ ਕੰਮਾਂ 'ਚ ਪਿਆ ਹੋਇਆ ਤੇ ਬੋਲਦੇ ਹੀ ਹੈ, ਉਹ ਸਾਨੂੰ ਕਿਤੇ ਦੇਖਣ ਨੂੰ ਨਹੀਂ ਮਿਲਦੀ। ਪਾਰਟੀ ਨੇ ਸਾਡੀ ਡਿਊਟੀ ਲਾਈ, ਗੁਰੂ ਦੀ ਕਿਰਪਾ ਨਾਲ ਪਹਿਲੀ ਲਿਸਟ ਆਪਾਂ ਕੱਢੀ ਹੈ ਸਾਰੇ ਪੰਜਾਬ ਦੇ ਵਿੱਚੋਂ, ਜ਼ਿਲ੍ਹਾ ਜਥੇਬੰਦੀ ਇੱਕ ਸੌ ਪੰਜ ਬੰਦਿਆਂ ਦੀ, ਜੋ ਲੌਂਗੋਵਾਲ ਸਾਹਿਬ ਨੇ ਸਿਫਾਰਸ਼ ਲਈ ਨੇ, ਬਹੁਤ ਹੀ ਪਾਰਟੀ ਨੂੰ ਸਮਰਪਿਤ, ਪੰਥਕ ਸੋਚ ਦੇ ਧਾਰਨੀ, ਮਨੁੱਖਤਾ ਦੇ ਹਾਮੀ ਉਹ ਲੋਕ ਬਣੇ ਨੇ। ਬਹੁਤ ਜਿਹਨੂੰ ਆਪਣੇ ਲੋਕਾਂ ਨੇ ਬਣਾਇਆ, ਬਹੁਤ ਮਾੜਾ ਆਦਮੀ ਸਾਬਤ ਸਿੱਧ ਹੋਇਆ ਦੁਨੀਆ ਦੇ ਇਤਿਹਾਸ ਦੇ ਵਿੱਚ। ਅਸੀਂ ਟੀਚਰ ਜਿਹੜੇ ਆਪਣੇ ਹੱਕਾਂ ਦੀ ਖਾਤਰ ਜਦੋਂ ਕਹਿੰਦਾ ਹੁੰਦਾ ਸੀ ਕਿ ਮੇਰੇ ਧਰਮ ਦੀਆਂ ਭੈਣਾਂ ਨੇ ਮੇਰਾ ਹਰਾ ਖੂਨ ਚੱਲੋ, ਆਪਣੇ ਸੂਬੇ ਦੇਸ਼ ਵਿਦੇਸ਼ਾਂ ਦੇ ਵਿੱਚੋਂ ਹੀ ਜਿਹੜੇ ਸਾਡੇ ਤੇ ਲੱਗਦੇ ਸੀ, CONGRESS ਪਾਰਟੀ ਲੱਗਦੇ, ਅਕਾਲੀ ਦਲ ਦੇ ਲੱਗਦੇ ਤੇ ਬਣਾ ਕੇ ਔਰ ਪੰਜਾਬ ਦੇ ਹਾਲਾਤਾਂ ਨੂੰ ਬਿਹਤਰ ਬਣਾਊਂਗਾ, ਪੰਜਾਬ ਨੂੰ ਖੁਸ਼ਹਾਲ ਬਣਾਊਂਗਾ। ਆ ਲੌਂਗੋਵਾਲ ਸਾਹਿਬ ਗੱਲ ਕਰਕੇ ਗਏ ਨੇ, ਜਿਹੜਾ ਨੌਕਰੀ ਕਰਦਾ ਹੈ, ਉਹ ਲਿਖਿਆ ਹੁੰਦਾ ਕਿ ਦੋ ਸੌ ਚਾਲੀ ਦਿਨ ਲਗਾਤਾਰ ਕੰਮ ਕਰੋ, ਹਟਾ ਨਹੀਂ ਸਕਦੇ ਉਹ ਵਿਚਾਰੇ ਪਤੀ।
ਸਰ, ਅੱਜ ਦੀ ਮੀਟਿੰਗ ਬਾਰੇ ਪਹਿਲਾਂ।
ਸੋ ਅੱਜ ਸਾਡੇ ਸਰਕਲ ਲਹਿਰੇ ਗਾਗੇ ਦੀ ਅਸੀਂ ਮੀਟਿੰਗਾਂ ਕੀਤੀਆਂ ਨੇ। ਇਹ ਤੋਂ ਬਾਅਦ ਮਕੋਟ ਸਾਹਿਬ ਜਿਹੜੀ ਹੈ ਸਾਡੀ ਖਨੌਰੀ ਏਰੀਆ ਜਿਹੜਾ ਸਰਕਲ ਦੀ ਮੀਟਿੰਗ ਹੋਣੀ ਹੈ। ਸੋ ਅੱਜ ਇਹ ਸਰਕਲ ਵਾਈਜ਼ ਮੀਟਿੰਗਾਂ ਦਾ ਜਿਹੜਾ ਸਾਡਾ ਪ੍ਰੋਗਰਾਮ ਚੱਲਿਆ, ਜੋ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਹੁਕਮ ਕੀਤਾ ਸੀ ਕਿ ਸਰਕਲ ਵਾਈਜ਼ ਮੀਟਿੰਗਾਂ ਕਰੋ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਹੈ, ਜੋ ਲੋਕ ਸਭਾ ਆ ਰਹੀ ਹੈ, ਉਹਦੀ ਤਿਆਰੀ ਸੰਬੰਧੀ ਅੱਜ ਸਾਰੀਆਂ ਸਾਡੇ ਵਰਕਰਜ਼ ਦੀ ਜਿਹੜੀ ਹੈ ਮੀਟਿੰਗ ਹੋਈ ਹੈ, ਕਿਉਂਕਿ ਹੁਣ ਅਸੀਂ ਆਪਣੀ ਅੱਜ ਤੋਂ ਤਿਆਰੀ ਜਿਹੜੀ ਹੈ ਆਰੰਭ ਕਰ ਦੇਣੀ ਹੈ, ਜਿਹੜੀ ਪਾਰਲੀਮੈਂਟ ਆ ਰਹੀ ਹੈ ਅਗਲੇ ਵਾਸਤੇ। ਸੋ ਪਿੰਡ ਪਿੰਡ ਜਾ ਕੇ ਸਾਰੇ ਵਰਕਰਾਂ ਨੂੰ ਲਾਮਬੰਦ ਕਰਨਾ ਔਰ ਇਹਦੇ ਨਾਲ ਨਾਲ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਜਥੇਬੰਦੀ ਹੈ, ਸਰਕਲ ਦੀਆਂ ਜਥੇਬੰਦੀਆਂ ਜਾਂ ਜ਼ਿਲ੍ਹੇ 'ਚ ਜਥੇਬੰਦੀਆਂ, ਪਿੰਡ ਪੱਧਰ ਦੀਆਂ ਜਥੇਬੰਦੀਆਂ ਜਿਹੜੀਆਂ ਇਕਾਈਆਂ ਨੇ, ਉਹ ਵੀ ਅੱਜ ਤੋਂ ਅਸੀਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਇੱਕ ਮਹੀਨੇ ਦੇ ਵਿੱਚ ਸਾਰੇ ਹਲਕਾ ਲਹਿਰੇ ਦੀਆਂ ਪਿੰਡ ਪਿੰਡ ਤੱਕ ਜਥੇਬੰਦੀਆਂ ਜਿਹੜੀਆਂ ਨੇ ਅਸੀਂ ਕਾਇਮ ਕਰ ਦੇਣੀਆਂ ਨੇ, ਕਿਉਂਕਿ ਇਹ ਹਲਕਾ ਜਿਹੜਾ ਲਹਿਰਾ ਹੈ ਪੰਥਕ ਹਲਕਾ ਹੈ।
ਔਰ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜ੍ਹਾ ਹੈ। ਤੋ ਅੱਜ ਅਸੀਂ ਦੇਖ ਰਹੇ ਹਾਂ ਜਿਸ ਤਰ੍ਹਾਂ ਦਾ ਅੱਜ ਮਾਹੌਲ ਬਣਿਆ ਹੋਇਆ ਹੈ ਔਰ ਜੋ ਆਮ ਆਦਮੀ ਪਾਰਟੀ ਸੀ, ਜਿਹੜਾ ਬੜੇ ਚਾਵਾਂ ਦੇ ਨਾਲ ਲੋਕਾਂ ਨੇ ਵੋਟਾਂ ਪਾਈਆਂ ਸੀ, ਬਦਲਾਅ ਕਰਕੇ ਵੋਟਾਂ ਪਾਈਆਂ ਸੀਆਂ, ਔਰ ਇੰਨੇ ਜਲਦੀ ਜਿਹੜੀ ਸੀ ਅੱਜ ਲੋਕਾਂ ਦਾ ਮੋਹ ਜਿਹੜਾ ਹੈ ਆਮ ਆਦਮੀ ਤੋਂ ਭੰਗ ਹੋ ਗਿਆ, ਕਿਉਂਕਿ ਉਹਨਾਂ ਨੇ ਕੋਈ ਵੀ ਕੰਮ ਨਹੀਂ ਕੀਤਾ। ਤੁਸੀਂ ਆਪਣਾ ਹੀ ਦੇਖ ਲਓ, ਲਹਿਰੇ ਲਹਿਰੇ ਦੇ ਵਿੱਚ ਜਿਹੜਾ ਇੱਥੇ ਇੰਜੀਨੀਅਰ ਕਾਲਜ ਹੈਗਾ, ਬਾਬਾ ਹੀਰਾ ਸਿੰਘ ਜੀ ਔਰ ਜਿਹੜੇ ਜਿਨ੍ਹਾਂ ਦੀ ਬਹੁਤ ਵੱਡੀ ਕੁਰਬਾਨੀ ਹੈ, ਦੇਸ਼ ਭਗਤ ਹੋਏ ਨੇ, ਉਹਨਾਂ ਦੇ ਨਾਂ 'ਤੇ ਚੱਲਦਾ। ਅੱਜ ਉੱਥੇ ਵੀ ਸਾਰੇ ਮੁਲਾਜ਼ਮ ਜਿਹੜੇ ਨੇ ਉਹ ਉੱਥੋਂ ਕੱਢ ਦਿੱਤੇ ਗਏ ਨੇ ਆਮ ਆਦਮੀ ਪਾਰਟੀ ਸਰਕਾਰ ਨੇ, ਔਰ ਉਹ ਆਪਣੇ ਨੌਕਰੀਆਂ ਦੇ ਲਈ, ਆਪਣੇ ਪਰਿਵਾਰ ਦੇ ਪਾਲਣ ਲਈ ਸੰਘਰਸ਼ ਕਰ ਰਹੇ ਨੇ। ਹਮੇਸ਼ਾ ਅਸੀਂ ਉਹਨਾਂ ਦੇ ਨਾਲ ਖੜ੍ਹੀ ਹੈ ਸ਼੍ਰੋਮਣੀ ਅਕਾਲੀ ਦਲ। ਸੋ ਜਦੋਂ ਵੀ ਸਾਡੀ ਸਰਕਾਰ ਆਈ, ਹਮੇਸ਼ਾ ਇਹਨਾਂ ਪਰਿਵਾਰਾਂ ਦੀ ਵੀ ਜਿਹੜੀ ਹੈ ਸੁਣੀ ਜਾਵੇਗੀ, ਔਰ ਇਹ ਜਿਹੜਾ ਇਹ ਦੇਸ਼ ਭਗਤ ਕਾਲਜ ਹੈਗਾ, ਇਹਨੂੰ ਵੀ ਹੋਰ ਵੱਡਾ ਪੱਧਰ 'ਤੇ ਆਉਣ ਦੇ ਬਾਅਦ ਜਦੋਂ ਸਾਡੀ ਸਰਕਾਰ ਬਣੂਗੀ ਬਣਾਵਾਂਗੇ।
ਇੱਕ ਫਰਵਰੀ ਇੱਕ ਫਰਵਰੀ ਤੋਂ ਜਿਹੜੀ ਯਾਤਰਾ ਚਲਾਈ ਜਾ ਰਹੀ ਹੈ, ਉਸ ਲਈ ਕਿਸ ਤਰ੍ਹਾਂ ਦੀ ਤਿਆਰੀਆਂ? ਤੁਸੀਂ ਜਾਣਾ ਵੀ ਹੈ, ਇਜਲਾਸ ਵੀ ਬੁਲਾਇਆ ਗਿਆ ਅਕਾਲ ਤਖਤ ਸਾਹਿਬ ਵੱਲੋਂ।
ਬਿਲਕੁਲ, ਅਸੀਂ ਇੱਕ ਤਰੀਕ ਨੂੰ ਸਾਡਾ ਸ੍ਰੀ ਅਕਾਲ ਤਖਤ ਸਾਹਿਬ ਦੇ ਤੇ ਉੱਥੇ ਇਜਲਾਸ ਹੀ ਬੁਲਾਇਆ। ਇੱਕ ਤਰੀਕ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੇ ਉੱਥੋਂ ਆਪਣੀ ਪੰਜਾਬ ਬਚਾਓ ਯਾਤਰਾ ਜਿਹੜੀ ਹੈ ਉਹ ਆਰੰਭ ਕਰਨੀ ਹੈ। ਉਹ ਹਰ ਹਲਕੇ ਦੇ ਵਿੱਚ ਆਉਣਗੇ। ਹਾਂ, ਤਕਰੀਬਨ ਦੋ ਹਲਕੇ ਰੋਜ਼ ਉਹਨਾਂ ਨੇ ਆਪਣੀ ਪਦ ਯਾਤਰਾ ਕਰਕੇ ਕੱਢਣੇ ਨੇ। ਸੋ ਇੱਕ ਦਿਨ ਲਹਿਰੇ ਗੱਲ ਹਲਕੇ ਦੇ ਵਿੱਚ ਵੀ ਜਿਹੜਾ ਉਹਨਾਂ ਨੇ ਆਉਣਾ, ਤੇ ਉਹਨਾਂ ਦੇ ਸਵਾਗਤ ਲਈ, ਉਹਨਾਂ ਦੇ ਸਾਰੇ ਪ੍ਰਬੰਧਾਂ ਲਈ ਵੀ ਸਾਰੀ ਅੱਜ ਜਿਹੜੀ ਹੈ ਸਾਰੇ ਵਰਕਰਾਂ ਨੇ ਔਰ ਇੱਥੇ ਮੀਟਿੰਗ ਕੀਤੀ ਹੈ। ਬਹੁਤ ਵੱਡਾ ਉਤਸ਼ਾਹ ਜਿਹੜਾ ਵਰਕਰਾਂ ਦੇ ਵਿੱਚ ਪਾਇਆ ਜਾ ਰਿਹਾ। ਤੁਸੀਂ ਦੇਖੋਗੇ ਆਉਣ ਵਾਲੇ ਸਮੇਂ 'ਚ ਪਾਰਲੀਮੈਂਟ ਦੇ ਵਿੱਚ ਜਿਹੜੇ ਸਾਡੇ ਰਿਜ਼ਲਟ ਆਉਣਗੇ ਔਰ ਪਾਰ ਸ਼੍ਰੋਮਣੀ ਅਕਾਲੀ ਦਲ ਦੇ ਹੱਕ 'ਚ ਜਿਹੜੇ ਹੈ ਲੋਕਾਂ ਨੇ ਵੋਟਾਂ ਪਾ ਕੇ ਜਿਤਾਉਣਾ ਗਾ।
ਸਰ, ਕੀ ਨਾਮ ਹੈ, ਸ਼ੁਭ ਨਾਮ?
ਤੇਂਦਰ ਸਿੰਘ ਸੰਘਰੇੜੀ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ SANGRUR.
ਸਰ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਹਲਕੇ ਦੀ ਮੀਟਿੰਗ ਰੱਖੀ ਗਈ ਹੈ?
ਅੱਜ ਨਾ ਸਾਡੇ ਪਾਰਲੀਮੈਂਟ ਹਲਕਾ ਲੋਕ ਸਭਾ ਦੇ ਜੋ ਇੰਚਾਰਜ ਨੇ ਸਰਦਾਰ ਇਕਬਾਲ ਸਿੰਘ ਝੁੰਦਾ, ਉਹਨਾਂ ਦੀ ਅਗਵਾਈ ਹੇਠਾਂ ਸਾਰਾ ਜਿਹੜੇ ਮਤਲਬ ਵਿਧਾਨ ਸਭਾ ਹਲਕੇ ਨੇ ਮੀਟਿੰਗਾਂ ਸਿਲਸਿਲਾ ਸ਼ੁਰੂ ਕੀਤਾ ਜਾ ਰਿਹਾ ਹੈ ਲੋਕਾਂ ਨੂੰ ਲਾਭਵੰਦ ਕਰਨ ਲਈ। ਪਿਛਲੇ ਸਮੇਂ ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਬਣੀ ਸੀ, ਉਹਨਾਂ ਦੀਆਂ ਨੀਤੀਆਂ ਬਾਰੇ ਕਿਸ ਤਰ੍ਹਾਂ ਉਹਨਾਂ ਨੇ ਵਿਕਾਸ ਕਰਾਏ, ਪਿੰਡਾਂ ਦੀ ਡਿਵੈਲਪਮੈਂਟ ਕਰਾਈ, ਨੌਕਰੀਆਂ ਦਿੱਤੀਆਂ, ਉਹਦੇ ਮੱਦੇਨਜ਼ਰ ਰੱਖਦੇ ਹੋਏ ਜੋ ਅੱਜ ਮੌਜੂਦਾ ਸਰਕਾਰ ਹੈ ਪੰਜਾਬ ਦੀ ਭਗਵੰਤ ਮਾਨ ਦੀ, ਇਹਨੇ ਪੰਜਾਬ ਨੂੰ ਜਿੱਦਾਂ ਦੀ ਬਣੀ ਆ ਬਾਈ ਮਹੀਨਿਆਂ ਦੇ ਵਿੱਚ ਅਠਾਹਠ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਚਾੜ੍ਹਤਾ। ਔਰ ਜਿੰਨੀਆਂ ਵੀ ਇਹਨਾਂ ਨੇ ਚੋਣ ਮੈਨੀਫੈਸਟੋ ਦੇ ਵਿੱਚ ਮੰਗਾਂ ਮੰਨੀਆਂ ਸੀ, ਇੱਕ ਵੀ ਮੰਗ ਪੂਰੀ ਨਹੀਂ ਹੋਈ। ਨਾ ਮੁਲਾਜ਼ਮਾਂ ਨੂੰ ਕੱਚੇ ਤੋਂ ਪੱਕਾ ਕਰਿਆ, ਨਾ ਸਾਡੇ ਜੋ ਸਤਿਕਾਰਯੋਗ ਬੀਬੀਆਂ ਨੇ ਨਾ ਹਜ਼ਾਰ ਰੁਪਇਆ ਮਹੀਨਾ ਮਿਲਿਆ, ਔਰ ਨਾ ਹੀ ਸ਼ਗਨ ਸਕੀਮ ਮਿਲੀ ਹੈ, ਨਾ ਹੀ ਸਾਡੇ ਜਿਹੜੇ ਕਿਸਾਨ ਭਰਾ ਨੇ ਜਿਨ੍ਹਾਂ ਦੇ ਪਿਛਲੇ ਸਾਲ ਨਰਮਾ ਵੀ ਮਰ ਗਿਆ ਸੀ, ਆ ਘੱਗਰ ਦਾ ਤੁਹਾਡਾ ਕਿੱਡਾ ਵੱਡਾ ਨੁਕਸਾਨ ਹੋਇਆ ਲਹਿਰੇ ਦੇ ਵਿੱਚ, ਇੱਕ ਰੁਪਈਆ ਕਿਸੇ ਨੂੰ ਨਹੀਂ ਆਇਆ। ਜਦੋਂ ਕਿ ਵਾਅਦੇ ਐਡੇ ਵੱਡੇ ਕੀਤੇ ਉਹਨਾਂ ਨੇ ਕਿ ਅਸੀਂ ਇਸ ਤਰ੍ਹਾਂ ਕਰ ਦਾਂਗੇ, ਪੰਜਾਬ ਨੂੰ ਖੁਸ਼ਹਾਲ ਸੂਬਾ ਬਣਾ ਦਾਂਗੇ, ਬਿਲਕੁਲ ਸਾਰੇ ਵਾਅਦੇ ਝੂਠੇ ਗਏ। ਇੱਕ ਵੀ ਮੰਗ ਉਹਨਾਂ ਨੇ ਪੂਰੀ ਨਹੀਂ ਕਰੀ, ਨਾ ਪੰਜਾਬ ਦੇ ਵਿੱਚ ਰੁਜ਼ਗਾਰ ਮਿਲਿਆ। ਬਾਕੀ ਦੇਖੋ ਤੁਹਾਡੇ ਗੁਆਂਢ ਦੇ ਵਿੱਚ ਹੀ ਹੈ ਭੱਠਲ ਕਾਲਜ, ਦੇਸ਼ ਭਗਤ ਬਾਬਾ ਹੀਰਾ ਸਿੰਘ ਜੀ ਨਾਂ ਤੇ ਉਹਨਾਂ ਦੇ ਮੁਲਾਜ਼ਮ ਜਾਂ ਸੌ ਮੁਲਾਜ਼ਮ ਹੈ, ਬਿਆਲੀ ਕਰੋੜ ਰੁਪਈਆ ਉਹਨਾਂ ਦਾ ਸਰਕਾਰ ਨੇ ਦੇਣਾ ਜੋ ਤਨਖਾਹਾਂ ਦਾ ਬਣਦਾ, ਉਹ ਵੀ ਕਾਲਜ ਬੰਦ ਕਰ ਦਿੱਤਾ। ਸੌ ਕਰਮਚਾਰੀ ਪਿਛਲੇ ਅਠਾਰਾਂ ਸਾਲ ਤੋਂ ਕਾਲਜ ਚੱਲਦਾ ਰਿਹਾ। ਇਸ ਤਰ੍ਹਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਸੀ, ਜਿਹਦਾ ਤਿੰਨ ਸੌ ਕਰੋੜ ਰੁਪਏ ਦਾ ਬਜਟ ਸੀ, ਘਟਾ ਕੇ ਡੇਢ ਸੌ ਕਰੋੜ ਰੁਪਏ ਕਰਤਾ। ਪੰਜਾਬ ਸਕੂਲ ਸਿੱਖਿਆ ਬੋਰਡ, ਜਿਹਦੇ ਵਿੱਚ ਇੰਨੇ ਤਕੜੇ ਮੁਲਾਜ਼ਮ ਸੀ, ਉਹ ਵੀ ਵਿਚਾਰੇ ਵਾਂਝੇ ਕਰਤੇ। ਸੋ ਕਹਿਣ ਤੋਂ ਭਾਵ ਹੈ ਇਹਨਾਂ ਨੇ ਪੰਜਾਬ ਦੇ ਵਿੱਚ ਇੱਕ ਵੀ ਮੰਗ ਪੂਰੀ ਨਹੀਂ ਕੀਤੀ। ਕੰਪਿਊਟਰ ਟੀਚਰ ਨੇ, ਜੋ ਮੁਲਾਜ਼ਮ ਨੇ, ਸਾਡੀਆਂ ਭੈਣਾਂ ਨੇ, ਉਹਨਾਂ ਉੱਤੇ ਲਾਠੀ ਚਾਰਜ ਕਰਨਾ, ਉਹਨਾਂ ਦੀਆਂ ਗੁੱਤਾਂ ਪੱਟਣੀਆਂ, ਇਹ ਸਰਕਾਰ ਦੇ ਹਿੱਸੇ ਆਇਆ।
ਸ਼੍ਰੋਮਣੀ ਅਕਾਲੀ ਦਲ ਨੂੰ ਤੁਸੀਂ ਜਿਸ ਤਰ੍ਹਾਂ SANGRUR ਜ਼ਿਲ੍ਹੇ ਦੇ ਵਿੱਚ ਗ੍ਰਾਫ ਗਿਰਿਆ ਹੋਇਆ, ਪਿਛਲੇ ਵਾਰ ਵੀ ਵੋਟਾਂ ਦੇ ਵਿੱਚ ਕਾਫੀ ਗ੍ਰਾਫ ਗਿਰਿਆ ਸੀਗਾ, ਉਸ ਨੂੰ ਉੱਪਰ ਲੈ ਕੇ ਆਉਣ ਲਈ ਕਿਸ ਤਰ੍ਹਾਂ ਦੀ ਤਿਆਰੀ?
SANGRUR ਦਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ, ਕੋਈ ਗ੍ਰਾਫ ਕਿਤੇ ਨਹੀਂ ਗਿਰਿਆ, ਪੂਰਾ ਤਨਦੇਹੀ ਨਾਲ ਕੰਮ ਕਰ ਰਿਹਾ। ਅੱਜ ਦੀ ਜਿਹੜੀ ਮੀਟਿੰਗ ਹੈ, ਇਸ ਗੱਲ ਦਾ ਸੰਕੇਤ ਦਿੰਦੀ ਹੈ ਕਿ ਸਾਡੇ ਜਿਹੜੇ ਵਰਕਰ ਸਾਹਿਬਾਨ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਆਏ ਨੇ, ਔਰ ਉਹ ਵਰਕਰ ਆਏ ਨੇ ਜਿਹੜੇ ਕੋਈ ਪਿੰਡ ਦਾ ਸਾਬਕਾ ਸਰਪੰਚ ਰਿਹਾ, ਸਾਬਕਾ ਚੇਅਰਮੈਨ ਰਿਹਾ, ਸੰਮਤੀ ਦਾ ਚੇਅਰਮੈਨ ਰਿਹਾ, ਟਕਸਾਲੀ ਆਗੂ, ਜਿਹਨੇ ਅੱਜ ਭਰਵੀਂ ਮੀਟਿੰਗ ਕਰਕੇ ਅਸੀਂ ਸਾਡੇ ਜੋ ਲਾਭਬੰਦ ਕੀਤਾ, ਉਹਨਾਂ ਨੂੰ ਸਾਰੀ ਜ਼ਿਕਰ ਕੀਤਾ ਪਿਛਲੇ ਇਤਿਹਾਸ ਦੇ ਵਿੱਚ ਗੱਲਾਂ ਦਾ ਵੀ, ਸ਼੍ਰੋਮਣੀ ਅਕਾਲੀ ਦਲ ਜੋ ਨੀਤੀਆਂ ਨੇ ਸਰਕਾਰ ਦੀਆਂ ਨੇ। ਐਸੀ ਕੋਈ ਗੱਲ ਨਹੀਂ ਕਿ ਅਕਾਲੀ ਦਾ ਗ੍ਰਾਫ ਗਿਰਿਆ ਹੋਇਆ। ਦਿਨ ਪਰ ਦਿਨ ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਯਾਦ ਕਰਦੇ ਨੇ, ਪਿੰਡਾਂ ਦੇ ਵਿੱਚ ਵੀ, ਸੱਥਾਂ ਦੇ ਵਿੱਚ ਵੀ, ਸ਼ਹਿਰਾਂ ਦੇ ਵਿੱਚ ਵੀ, ਕਿ ਜੋ ਵਿਕਾਸ ਸ਼੍ਰੋਮਣੀ ਅਕਾਲੀ ਦਲ ਸਰਕਾਰ ਦੇ ਵਿੱਚ ਹੋਇਆ ਉਹ ਕਦੇ ਵੀ ਨਹੀਂ ਹੋਇਆ। ਭਾਵੇਂ ਕਿਸਾਨਾਂ ਦਾ, ਭਾਵੇਂ ਫੋਕਲ ਪੁਆਇੰਟ ਸਕੀਮਾਂ ਨੇ, ਸਾਰੀਆਂ ਸਕੀਮਾਂ ਪੰਜਾਬ ਦੇ ਵਿੱਚ ਜਦੋਂ ਵੀ ਸ਼੍ਰੋਮਣੀ ਅਕਾਲੀ ਸਰਕਾਰ ਬਣੀ ਹੈ ਉਦੋਂ ਹਮੇਸ਼ਾ ਲਾਗੂ ਹੋਈਆਂ ਨੇ।
ਸਰ, ਜਿਹੜਾ ਅੱਜ ਪ੍ਰੋਗਰਾਮ ਰੱਖਿਆ ਗਿਆ, ਕੀ ਪ੍ਰੋਗਰਾਮ ਸੀਗਾ?
ਸੋ ਅੱਜ ਲਹਿਰਾ ਹਲਕੇ ਦੇ ਸਰਕਲ ਲਹਿਰਾ ਦੀ ਮੀਟਿੰਗ ਭਾਈ ਗੋਬਿੰਦ ਸਿੰਘ ਜੀ ਲੌਂਗੋਵਾਲ ਸਾਹਿਬ, ਜੋ ਸਾਡੇ ਹਲਕਾ ਇੰਚਾਰਜ ਨੇ, ਸਾਬਕਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦੀ ਰਹਿਨੁਮਾਈ 'ਚ ਲੋਕ ਸਭਾ ਚੋਣਾਂ ਦੀਆਂ ਤਿਆਰੀਆਂ ਦੇ ਸੰਬੰਧ 'ਚ ਔਰ ਪਾਰਟੀ ਜਿਸ ਕਿਸੇ ਨੂੰ ਵੀ ਉਮੀਦਵਾਰ ਬਣਾ ਕੇ ਭੇਜਦੀ ਹੈ ਉਹਨਾਂ ਦੀ ਮਦਦ ਕਰਨ ਲਈ, ਪਾਰਟੀ ਦੇ ਜੋ ਪ੍ਰੋਗਰਾਮ ਨੇ, ਨੀਤੀਆਂ ਨੇ, ਉਹਨਾਂ ਨੂੰ ਲੋਕਾਂ ਤੱਕ ਪਹੁੰਚਾਉਣ ਲਈ, ਵਰਕਰਾਂ ਨੂੰ ਜਾਗਰੂਕ ਕਰਨ ਲਈ ਇਹ ਵਰਕਰ ਮਿਲਣੀ ਦੀ ਮੀਟਿੰਗ ਸੀ, ਜੋ ਇੱਕ ਬਹੁਤ ਹੀ ਵੱਡੇ ਪੱਧਰ ਤੇ ਸਾਰੇ ਪਿੰਡਾਂ 'ਚੋਂ ਸੰਗਤ ਆਈ ਹੈ, ਸ਼ਹਿਰ 'ਚੋਂ ਆਈ ਹੈ। ਸੋ ਇਸ ਤੋਂ ਮਹਿਸੂਸ ਹੁੰਦਾ ਕਿ ਲੋਕ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਹੋਏ ਕਾਰਜਾਂ ਨੂੰ ਮਹਿਸੂਸ ਕਰਨ ਲੱਗੇ ਨੇ ਔਰ ਬੜਾ ਉਤਸ਼ਾਹ ਆਗੂ ਔਰ ਵਰਕਰਾਂ 'ਚ ਦੇਖਣ ਨੂੰ ਮਿਲਿਆ ਔਰ ਆਉਣ ਵਾਲੇ ਸਮੇਂ 'ਚ ਦੁਬਾਰਾ ਲੋਕ ਇਹ ਮਹਿਸੂਸ ਕਰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਬਿਨਾਂ ਪੰਜਾਬ ਦਾ ਕੋਈ ਚਾਰਾ ਨਹੀਂ ਹੈ। ਇਹ ਤਿੰਨੋਂ ਪਾਰਟੀਆਂ, ਆਮ ਆਦਮੀ ਪਾਰਟੀ, ਕਾਂਗਰਸ ਔਰ ਬੀਜੇਪੀ, ਇਹ ਤਿੰਨੋਂ ਪਾਰਟੀਆਂ ਦੀ ਜਿਹੜੀਆਂ ਨੀਤੀਆਂ ਨੇ ਉਹ ਪੰਜਾਬ ਦੇ ਵਿਰੋਧੀ ਨੇ, ਪੰਜਾਬ ਹਿਤੈਸ਼ੀ ਨਹੀਂ ਹਨ। ਔਰ ਜੇ ਪੰਜਾਬ ਦੀ ਹਿਤੈਸ਼ੀ ਕੋਈ ਪਾਰਟੀ ਹੈ ਤਾਂ ਇੱਕੋ ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ। ਇਸ ਭਾਵਨਾ ਨਾਲ ਲੋਕ ਦੁਬਾਰਾ ਉਤਸ਼ਾਹਿਤ ਹੋਏ ਨੇ।
ਕੀ ਢੀਂਡਸਾ ਪਰਿਵਾਰ ਨਾਲ ਗੱਠਜੋੜ ਹੋਣ ਹੋਣ ਦੀ ਸੰਭਾਵਨਾ ਹੈ ਜੀ, ਜਿਸ ਤਰ੍ਹਾਂ ਲਗਾਤਾਰ ਜਿਹੜੇ ਚਰਚਾਵਾਂ ਚੱਲ?
ਦੇਖੋ, ਇਹ ਤਾਂ ਇਹ ਸਵਾਲ ਹੈ ਜਿਹੜਾ ਇਹ ਤਾਂ ਪਾਰਟੀ ਪ੍ਰਧਾਨ ਸਾਹਿਬ ਜਾਂ ਤਾਂ ਉਹੀ ਸਹੀ ਜਵਾਬ ਦੇ ਸਕਦੇ ਨੇ। ਸੋ ਇਕੱਠੇ ਹੁੰਦੇ ਨੇ, ਏਕਤਾ ਹੁੰਦੀ ਹੈ, ਉਹਦਾ ਕੋਈ ਨੁਕਸਾਨ ਨਹੀਂ, ਪਰ ਸਾਡੇ ਆਗੂ ਔਰ ਵਰਕਰਾਂ ਦੀ ਕੀਮਤ ਤੇ ਕੋਈ ਹੈ ਜਿਹੜਾ ਉਹ ਨਹੀਂ ਹੋਊਗਾ। ਸਾਡੇ ਵਰਕਰਾਂ ਦਾ ਜੋ ਜਿਨ੍ਹਾਂ ਨੇ ਸਾਨੂੰ ਅੱਜ ਮਾੜੇ ਟਾਈਮ 'ਚ ਪਾਰਟੀ ਨਾਲ ਸਮਾਂ ਦਿੱਤਾ, ਪਾਰਟੀ ਲਈ ਦੁੱਖ ਸੁੱਖ ਹੰਢਾਇਆ, ਉਹਨਾਂ ਦਾ ਮਾਣ ਸਤਿਕਾਰ ਹਮੇਸ਼ਾ ਅਸੀਂ ਜ਼ਿੰਮੇਵਾਰੀ ਨਾਲ ਕਹਿੰਦੇ ਹਾਂ ਕਿ ਪਹਿਲ ਦੇ ਆਧਾਰ ਤੇ ਸਿਰ ਮੱਥੇ ਰਹੇਗਾ।
ਕੀ ਨਵੇਂ ਅਹੁਦੇਦਾਰੀ ਵੀ ਵੰਡੀ ਜਾ ਰਹੀ ਹੈਗੀ ਹੈ?
ਕੁਛ ਅੱਜ ਆਪਣੇ ਲੌਂਗੋਵਾਲ ਸਾਹਿਬ ਦੀ ਸਿਫਾਰਿਸ਼ ਤੇ ਜਾਂ ਕੁਛ ਹੋਰ ਮੇਨ ਆਗੂ ਵਰਕਰ ਜਿਹੜੇ ਪਾਰਟੀ ਨੇ ਮੁਨਾਸਬ ਸਮਝੇ, ਉਹਨਾਂ ਨੂੰ ਅੱਜ ਸਰਕਲ ਪ੍ਰਧਾਨ ਔਰ ਜ਼ਿਲ੍ਹੇ ਦੇ ਅਹੁਦੇ ਦਿੱਤੇ ਗਏ ਨੇ ਜ਼ਿਲ੍ਹਾ ਪ੍ਰਧਾਨ ਸਾਹਿਬ ਵੱਲੋਂ। ਸੋ ਉਹ ਸਾਰੀ ਪ੍ਰਕਿਰਿਆ ਪਾਰਟੀ ਦੀ ਚੱਲਦੀ ਰਹਿੰਦੀ ਹੈ। ਕੁਛ ਸੱਜਣ ਰਹਿ ਵੀ ਗਏ, ਉਹ ਵੀ ਉਹਨਾਂ ਨੂੰ ਬਾਅਦ ਵਿੱਚ ਅਸੀਂ ਅਹੁਦੇ ਨੇ ਜਿਹੜੇ ਉਹਨਾਂ ਨੂੰ ਵੀ ਦਿੱਤੇ ਜਾਣਗੇ ਤਾਂ ਕਿ ਉਤਸ਼ਾਹ ਨਾਲ ਵਰਕਰ ਨੇ ਜਿਹੜੇ ਉਹ ਕੰਮ ਕਰ ਸਕਣ।